ਸਤਿਗੁਰੂ ਦੇਖੋ ਉੱਥੇ ਇੱਕ ਹੋਰ ਗੱਲ ਕਹਿ ਰਹੇ, ਇਸ ਨੂੰ ਫਿਰ ਸੁਣਿਓ। ਬਿਮਲ ਮਝਾਰ ਬਸਸ ਨਿਰਮਲ ਜਲ ਪਦਮਲ ਜਾਵਲ ਰੇ, ਪਦਮਲ ਜਾਵਲ ਜਲ ਸੰਗਤ ਸੰਗ ਦੋਖ ਨਹੀਂ ਰੇ, ਦਾਦੁਰ ਤੂੰ ਕਬੈ ਨਾ ਜਾਣ ਸਰੇ। ਹੁਣ ਚੌਥਾ ਹੋਰ ਆ ਗਿਆ। ਇੱਕ ਤਾਂ ਪਾਣੀ ਸੀ ਪਦਮਨ ਜਾਵਰ, ਇੱਕ ਕਮਲ ਦਾ ਫੁੱਲ, ਤੇ ਚੌਥਾ ਹੋਰ ਆ ਗਿਆ ਜੀ ਡੱਡੂ। ਦਾਦਰ ਦਰ ਤੇ ਡੱਡੂ। ਕਹਿਣ ਲੱਗੇ ਇਹਨਾਂ ਵਿੱਚ ਇੱਕ ਹੋਰ ਵੀ ਰਹਿੰਦਾ ਜਿਹੜਾ ਡੱਡੂ ਹੈ। ਕਹਿਣ ਲੱਗੇ ਉਹ ਡੱਡੂ, ਉਹ ਦਾਦਰ ਜਿਹਨੂੰ ਮੇਂਢਕ ਕਹਿੰਦੇ ਆ, ਉਹ ਤੂੰ ਕੀ ਕਰੀ ਜਾਂਦਾ? ਤੂੰ ਇਸ ਫੁੱਲ ਤੋਂ ਕੋਈ ਸਿੱਖ ਗੁਣ ਲਈਦੇ ਹੁੰਦੇ ਨੇ, ਔਗਣ ਨਹੀਂ ਲਈਦੇ ਹੁੰਦੇ। ਜਿਸ ਚਿੱਕੜ ਨੂੰ, ਜਿਸ ਜਾਲੇ ਨੂੰ ਤੂੰ ਰੋਜ਼ ਡੱਡੂ ਖਾ ਰਿਹਾ ਹੈ, ਤੇ ਸਾਰੀ ਜ਼ਿੰਦਗੀ ਤੂੰ ਜਾਲਾ ਖਾਈ ਜਾਣਾ, ਚਿੱਕੜ ਵਿੱਚ ਮੂੰਹ ਮਾਰੀ ਜਾਣਾ, ਪਰ ਯਾਦ ਰੱਖੀ ਜਾਲਾ ਖਾਂਦਿਆਂ ਚਿੱਕੜ ਖਾਂਦਿਆਂ ਤੂੰ ਉੱਥੇ ਖਲੋਤਾ ਹੈ। ਇਸ ਕਮਲ ਦੇ ਫੁੱਲ ਵੱਲ ਵੇਖ ਓਏ, ਜਿਹੜਾ ਚਿੱਕੜ ਵਿੱਚ ਰਹਿ ਕੇ ਵੀ ਅੰਦਰੋਂ ਸੁਗੰਧੀ ਤੇ ਖੇੜਾ ਖਿੱਚ ਗਿਆ। ਤੂੰ ਸੰਸਾਰ ਚਿੱਕੜ ਵਿੱਚ ਰਹਿ ਕੇ ਆਪਣੀ ਮਿੱਤਰਤਾ ਰੱਬ ਨਾਲ ਪਾਈ, ਤੂੰ ਚਿੱਕੜ ਨਾ ਵੇਖਣਾ ਸ਼ੁਰੂ ਕਰ। ਫਿਰ ਬੇਨਤੀ ਜੇ ਆਪਾਂ ਕਹਾਂਗੇ ਰੱਬ ਨਾਲ, ਕਿਉਂ ਭਾਈ ਸਾਹਿਬ ਨੇ ਇੱਕ ਹੋਰ ਵੀ ਗੱਲ ਕਹੀ, ਭਾਈ ਗੁਰੂ ਗ੍ਰੰਥ ਸਾਹਿਬ ਵਿੱਚ ਸੱਚ ਵਾਹਿਗੁਰੂ ਬਚਨ ਹੁੰਦਾ ਹੈ, ਸਰਵਰ ਦੇ ਵਿੱਚ ਕਮਲ ਹੈ, ਕਮਲ ਫੁੱਲ ਹੈ, ਉਹ ਸਰੋਵਰ ਵਿੱਚ ਹੈ, ਪਰ ਉਹਦੀ ਸੁਰਤ ਆਕਾਸ਼ ਵਿੱਚ ਹੈ, ਉਹਦਾ ਸੰਬੰਧ ਸੂਰਜ ਨਾਲ ਹੈ। ਮਹਾਰਾਜ ਕਹਿੰਦੇ ਨੇ ਦਾਦੁਰ ਤੂੰ ਕਬੈ ਨ ਜਾਣ ਸਰੇ, ਭਖਸ ਸਬਾਲ ਬਸਸ ਨਿਰਮਲ ਜਲ ਅੰਮ੍ਰਿਤ ਨਾ ਲਖਸਰੇ। ਤੂੰ ਨਿਰਮਲ ਜਲ ਵਿੱਚ ਰਹਿ ਕੇ ਜਾਲਾ ਖਾਨਾ ਪਿਆ। ਮੇਰੀ ਇੱਕ ਬੇਨਤੀ ਹੈ ਗੁਰਮੁਖੋ, ਡੱਡੂ ਵਾਲੀ ਬਿਰਤੀ ਰੱਬ ਨਾ ਕਿਸੇ ਨੂੰ ਦੇ ਦੇ। ਥੋੜੀ ਜਿਹੀ ਗੱਲ ਧਿਆਨ ਨਾਲ ਸੁਣਿਓ, ਦਾਦਰ ਤੂੰ ਕਬੈ ਨਾ ਜਾਣ ਸਰੇ। ਅੱਜ ਜਦੋਂ ਮੈਂ ਕਰ ਰਿਹਾ ਸਾਂ ਤੇ ਮੈਨੂੰ ਯਾਦ, ਮੈਂ ਸੈਕਰਾਮੈਂਟੋ ਇਸ ਸ਼ਬਦ ਦੀ ਕਥਾ ਕਰਕੇ ਆਇਆ ਜੀ। ਮਹਾਰਾਜ ਜੀ ਦਾ ਬਚਨ ਹੈ, ਅਮਲ ਕਰ ਧਰਤੀ ਬੀਜ ਸ਼ਬਦੋ ਕਰ, ਸੱਚ ਕੀ ਆਬ ਨਿਤ ਦੇਹ ਪਾਣੀ। ਉਹਦੇ ਵਿੱਚ ਇੱਕ ਬਚਨ ਆਉਂਦਾ ਹੈ, ਗੱਲ ਫਿਰ ਚੱਲਦੀ ਪਈ ਗੁਣਵੰਤੀ ਦੀ। ਐਬ ਤਨ ਚੀਕੜੋ ਇਹ ਮਨ ਮੀਂਢਕੋ, ਕਮਲ ਕੀ ਸਾਰ ਨੇ ਮੂਲ ਪਾਈ। ਫਿਰ ਅਰਜ ਹੈ, ਐਬ ਤਨ ਚੀਕੜੋ ਇਹ ਮਨ ਮੀਂਢਕੋ, ਕਮਲ ਕੀ ਸਾਰ ਨੇ ਮੂਲ ਪਾਈ, ਭੌਰ ਉਸਤਾਦ ਨਿਤ ਭਾਖਿਆ ਬੋਲੇ, ਕਿਉਂ ਬੂਝੈ ਜਾਂ ਨਹੀਂ ਬੁਝਾਈ। ਇਹਦੇ ਅਰਥ ਫਿਰ ਆਪਾਂ ਕਰ ਲਈ ਥੋੜੇ ਜਿਹੇ। ਐਬ ਤਨ ਚੀਕੜੋ, ਜਿਵੇਂ ਸਰੋਵਰ ਦੇ ਵਿੱਚ ਚਿੱਕੜ ਹੈ ਤੇ ਚਿੱਕੜ ਵਿੱਚ ਕਮਲ ਦਾ ਫੁੱਲ ਵੀ ਹੈ। ਇਹ ਜਿਹੜਾ ਸਰੀਰ ਹੈ ਪਿਆਰਿਓ, ਸੱਚ ਇਹ ਵੇ, ਜਿੰਨਾ ਮਰਜੀ ਬੰਦਾ ਵਾਸ਼ਨਾ ਚ ਲੁਪਤ ਹੋਵੇ, ਵਿਵਚਾਰੀ ਹੋਵੇ, ਜਵਾਰੀ ਹੋਵੇ, ਆਪਣੇ ਜੀਵਨ ਤੋਂ ਨਿਕਲਿਆ ਹੋਵੇ, ਇਹ ਗੱਲ ਚੇਤੇ ਰੱਖਿਓ, ਜੇ ਤਨ ਦੇ ਵਿੱਚ ਐਬਾਂ ਦਾ ਚਿੱਕੜ ਹੈ ਨਾ, ਇਸ ਤਨ ਦੇ ਵਿੱਚ ਭਗਵਾਨ ਦੀ ਜੋਤ ਵੀ ਹੈ।
ਇਸ ਨੂੰ ਥੋੜਾ ਜਿਹਾ ਧਿਆਨ ਨਾਲ ਇਸ ਤੁਕ ਨੂੰ। ਐਬ ਤਨ ਚੀਕੜੋ, ਇਸ ਤਨ ਦੇ ਵਿੱਚ ਚਿੱਕੜ ਹੈ, ਵਾਸਨਾ ਹੈ। ਇਹ ਮਨ ਮੀਂਡ ਕੋ, ਇਹ ਮਨ ਦੀ ਬਿਰਤੀ, ਯਾਦ ਰੱਖਿਓ, ਮਨ ਦੀ ਬਿਰਤੀ ਡੱਡੂ ਵਾਲੀ ਬਣ ਗਈ ਹੈ। ਇਹ ਤਨ ਚੀਕੜੋ ਇਹ ਮਨ ਮੀਂਡ ਕੋ ਕਮਲ ਕੀ ਸਾਰ ਨ ਮੂਲ ਪਾਈ। ਇਹ ਮਨ ਡੱਡੂ ਬਣਿਆ, ਵਾਸਨਾ ਵਿੱਚੋਂ ਪੈਦਾ ਹੋਏ ਰਸ ਨੂੰ ਖਾਈ ਜਾ ਰਿਹਾ ਜੀ। ਸਰੀਰ ਤਾਂ ਉਹੀ ਹੈ ਨਾ, ਥੋੜੀ ਜਿਹੀ ਇਸ ਬੇਨਤੀ ਨੂੰ, ਕਿਉਂਕਿ ਇਹ ਅਰਥ ਖੋਲਣੇ ਬਹੁਤ ਜ਼ਰੂਰੀ ਨੇ ਜੀ। ਇਸੇ ਸਰੀਰ ਵਿੱਚ ਕਾਮ ਹੈ, ਇਸੇ ਸਰੀਰ ਵਿੱਚ ਨਾਮ ਹੈ, ਇਸੇ ਸਰੀਰ ਵਿੱਚ ਹਿੰਸਾ ਹੈ, ਇਸੇ ਸਰੀਰ ਦੇ ਵਿੱਚ ਇਹ ਖਿਮਾ ਕਰਨ ਦੀ ਵਰਤੀ ਹੈ, ਇਸੇ ਸਰੀਰ ਦੇ ਵਿੱਚ ਯਾਦ ਰੱਖਿਓ ਕਠੋਰਤਾ ਹੈ, ਇਸੇ ਸਰੀਰ ਦੇ ਵਿੱਚ ਦਇਆ ਹੈ, ਇਸੇ ਸਰੀਰ ਦੇ ਵਿੱਚੋਂ ਕੌੜੇ ਬੋਲ ਨਿਕਲਦੇ ਆ, ਇਸੇ ਸਰੀਰ ਦੇ ਵਿੱਚੋਂ ਮਿੱਠੇ ਬੋਲ ਨਿਕਲਦੇ ਆ, ਇਸੇ ਸਰੀਰ ਦੇ ਵਿੱਚ ਟਿਕਾ ਹੈ, ਇਸੇ ਸਰੀਰ ਦੇ ਵਿੱਚ ਖੰਡਾਕ ਹੈ। ਇੱਥੇ ਸਤਿਗੁਰਾਂ ਨੇ ਕਿਹਾ ਹੈ ਚਿੱਕੜ, ਕੋਈ ਸ਼ੱਕ ਨਹੀਂ। ਐਬ ਤਨ ਚੀਕੜੋ ਇਹ ਮਨ ਮੀਂਡ ਕੋ, ਇਹ ਮਨ ਜਿਹੜਾ ਹੈ ਇਹ ਸੱਚ ਐਵੇਂ ਡੱਡੂ ਬਣਿਆ। ਕਮਲ ਕੀ ਸਾਰ ਨੇ ਮੂਲ ਪਾਈ, ਸਾਰੀ ਜ਼ਿੰਦਗੀ ਇੰਦਰੀਆਂ ਦਾ ਚਿੱਕੜ ਖਾਂਦਾ ਰਿਹਾ, ਅੱਖਾਂ ਰਾਹੀਂ, ਕੰਨਾਂ ਰਾਹੀਂ, ਜੀਭ ਰਾਹੀਂ, ਨਾਸਕਾ ਰਾਹੀਂ, ਇੰਦਰੀ ਰਾਹੀਂ, ਸਾਰੀ ਜ਼ਿੰਦਗੀ ਚਿੱਕੜ ਭੋਗਿਆ। ਉਹ ਕਮਲਿਆ ਡੱਡੂ, ਤੈਨੂੰ ਸਮਝ ਨਹੀਂ ਪਈ ਕਿ ਗੁਰੂ ਭਵਰਾ ਬਣ ਕੇ ਰੋਜ਼ ਗੂੰਜਾਂ ਪਾਉਂਦਾ ਪਿਆ ਹੈ। ਇਸ ਬੇਨਤੀ ਨੂੰ ਗੁਰਮੁਖੋ ਧਿਆਨ ਨਾਲ ਸੁਣਿਓ। ਫਿਰ ਜੀ ਮੇਰੀ ਅਰਜ਼ ਹੈ, ਭੌਰ ਉਸਤਾਦ ਨਿਤ ਭਾਖਿਆ ਬੋਲੇ। ਇੱਥੇ ਭੌਰ ਦਾ ਅਰਥ ਹੈ ਭਵਰਾ, ਉਸਤਾਦ ਦਾ ਅਰਥ ਹੈ ਮੁਰਸ਼ਿਦ, ਗੁਰੂ, ਸਤਿਗੁਰੂ, ਭਾਖਿਆ ਦਾ ਅਰਥ ਹੈ ਬਾਣੀ, ਸ਼ਬਦ, ਅਧੁਰ ਕੀ ਬਾਣੀ। ਉਹ ਗੁਰੂ ਜੀ ਰੋਜ਼ ਬਾਣੀ ਬੋਲਦੇ ਪਏ ਨੇ ਉਸਤਾਦ। ਹੁਣ ਇਹ ਜੀ ਇਹ ਕਿਉਂ ਕਿਹਾ ਭਾਖਿਆ ਬੋਲੇ? ਭਵਰੇ ਦਾ ਇੱਕ ਸੁਭਾਅ ਹੈ ਜੀ, ਆਪ ਜੀ ਨੂੰ ਪਤਾ ਹੋਣਾ, ਜਦੋਂ ਆਪਾਂ ਉੱਥੇ ਦੇਖਦੇ ਸਾਂ, ਭਵਰਾ ਕੀ ਕਰਦਾ, ਕਮਲ ਦੇ ਫੁੱਲ ਦੀ ਜਦੋਂ ਸੁਗੰਧੀ ਲੈਂਦਾ ਹੈ ਨਾ, ਮਕਰੰਦ ਚੂਸਦਾ, ਉਦੋਂ ਬੋਲਦਾ ਨਹੀਂ ਜੀ, ਕਿਉਂਕਿ ਬੋਲਦੇ ਵੀ ਸਾਡੇ ਵਰਗੇ ਉਹ ਨੇ ਜਿਨ੍ਹਾਂ ਦਾ ਮੂੰਹ ਖਾਲੀ ਏ, ਜਿਨ੍ਹਾਂ ਦੇ ਅੰਦਰ ਭਰੇ ਜਾਣ ਉਹ ਬੋਲਣ ਜੋਗੇ ਨਹੀਂ ਰਹਿੰਦੇ। ਉਹਨਾਂ ਬੋਲਣਾ ਕੀ? ਬੁਰਕੀ ਮੂੰਹ 'ਚ ਪਾਈ ਹੋਵੇ, ਦੰਦ ਮੂੰਹ ਸਾਰਾ ਆਲਾ ਕਿਸੇ ਚੀਜ਼ ਖਾਣ ਦੇ ਨਾਲ ਭਰਿਆ ਹੋਵੇ, ਬੰਦਾ ਬੋਲ ਸਕਦਾ ਜੀ? ਤੁਸੀਂ ਪੁੱਛੋ ਤੇ ਕਈ ਵਾਰੀ ਹੱਥ ਕਰਕੇ ਕਹਿੰਦਾ, ਬੁਰਕੀ ਅੰਦਰ ਇਸ਼ਾਰਾ ਕਰਦਾ, ਮੇਰੇ ਮੂੰਹ 'ਚ ਹੈ, ਮੈਂ ਬੋਲ ਨਹੀਂ ਸਕਦਾ। ਮੂੰਹ ਭਰਿਆ ਹੋਵੇ ਤੇ ਆਵਾਜ਼ ਨਹੀਂ ਨਿਕਲਦੀ, ਅੰਦਰ ਬਾਣੀ ਨਾਲ ਭਰ ਜਾਏ ਤੇ ਚੇਤੇ ਰੱਖਿਓ ਫੁਰਨੇ ਨਹੀਂ ਨਿਕਲਦੇ, ਖਾਲੀ ਬੋਲਦਾ ਹੈ ਨਾ। ਉੱਥੇ ਕੀ ਕਰਦਾ, ਜਦੋਂ ਭਵਰਾ ਸੁਗੰਧੀ ਲੈਂਦਾ ਹੈ ਉਦੋਂ ਚੁੱਪ ਹੈ ਜੀ, ਕੋਈ ਆਵਾਜ਼ ਨਹੀਂ ਕੱਢਦਾ। ਪਰ ਸੁਗੰਧੀ ਲੈਣ ਤੋਂ ਬਾਅਦ ਨਾਲੇ ਤਾਂ ਫੁੱਲ ਦੀ ਪਰਕਰਮਾ ਕਰਦਾ ਹੈ ਤੇ ਨਾਲੇ ਗੁੰਜਾਰ ਪਾਉਣ ਲੱਗ ਪੈਂਦਾ, ਭਾਖਿਆ ਬੋਲੇ, ਗੂੰਜ ਪਾਉਂਦਾ ਜੀ ਭਵਰਾ।
ਹੁਣ ਗੁਰੂ ਨਾਨਕ ਸਾਹਿਬ ਜੀ ਨੇ ਸਾਨੂੰ ਸਮੱਤ ਦਿੱਤੀ, ਕਹਿੰਦੇ ਪੁੱਛਿਆ ਇਸ ਭਵਰੇ ਨੂੰ ਤੂੰ ਕਿਉਂ ਬੋਲਣਾ ਹੈ? ਜਦੋਂ ਤੂੰ ਸੁਗੰਧੀ ਲੈ ਲਈ, ਤੂੰ ਰਸ ਲੈ ਲਿਆ, ਹੁਣ ਤੂੰ ਆਪਣੇ ਉੱਡ ਆਪਣੇ ਟਿਕਾਣੇ ਤੇ ਜਾ, ਤੂੰ ਕਿਉਂ ਬੋਲ ਰਿਹਾ ਹੈ, ਕਿਉਂ ਗੂੰਜਾਂ ਪਾ ਰਿਹਾ ਹੈ? ਕਹਿੰਦੇ ਭਵਰੇ ਨੇ ਕਿਹਾ ਮੈਂ ਬਹੁਤ ਦੂਰ ਤੋਂ ਆਇਆ, ਰੱਬ ਨੇ ਮੈਨੂੰ ਸੋਝੀ ਦਿੱਤੀ, ਮੈਂ ਇਹਦੀ ਸੁਗੰਧੀ ਲੈ ਕੇ ਚੱਲਿਆ, ਬੋਲਣਾ ਤਾਂ ਹਾਂ, ਮੈਂ ਦਿਨ 'ਚ ਇੱਕ ਵਾਰੀ ਆਉਣਾ, ਇਹਦੀਆਂ ਜੜ੍ਹਾਂ 'ਚ ਡੱਡੂ ਬੈਠਾ, ਜਿੱਦਣ ਦਾ ਜੰਮਿਆ ਉਦਣ ਦਾ ਬੈਠਾ, ਮੈਂ ਤਾਂ ਉੱਚੀ ਬੋਲਣਾ, ਕਮਲਿਆ ਚਿੱਕੜ ਹੀ ਖਾਈ ਜਾਣਾ, ਉਹ ਤਾਂ ਉੱਠ ਕੇ ਦੇਖ ਇਹਦੇ ਵਿੱਚ ਸੁਗੰਧੀ ਵੀ ਪਈ ਹੋਈ ਹੈ। ਮੈਂ ਸਤਿਗੁਰੂ ਕਹਿੰਦੇ ਨੇ ਇਹ ਸਰੀਰ ਤੋਂ ਚਿੱਕੜ ਹੀ ਖਾਈ ਜਾਂਦਾ, ਇਹਦੇ ਵਿੱਚ ਨਾਮ ਹੈ, ਇਸ ਹਿਰਦੇ ਕੌਲ ਵਿੱਚ ਭਗਵਾਨ ਹੈ। ਇਸੇ ਕਰਕੇ ਸਤਿਗੁਰਾਂ ਨੇ ਜਦੋਂ ਸਾਨੂੰ ਅਸੀਸ ਦਿੱਤੀ ਨਾ ਬੱਚੇ ਨੂੰ, ਉਹਦੇ ਵਿੱਚ ਕਿਹਾ ਬੇਟਾ ਵਾਹਿਗੁਰੂ ਮਿਹਰ ਕਰੇ ਤੇਰਾ ਮਨ ਡੱਡੂ ਨਾ ਬਣੇ, ਤੇਰਾ ਮਨ ਭਵਰਾ ਬਣੇ, ਤੂੰ ਗੁਣਾਂ ਦਾ ਗ੍ਰਾਹਕ ਬਣੇ। ਭਵਰ ਤੁਮਾਰਾ ਇਹ ਮਨ ਹੋਵੋ, ਹਰ ਚਰਨਾ ਹੋਵੋ ਕੌਲਾ, ਨਾਨਕ ਦਾਸ ਉਨ ਸੰਗ ਲਪਟਾਇਓ ਜੋ ਬੂੰਦੈ ਚਾਤ੍ਰਿਕ ਮੌਲਾ। ਮੈਂ ਫਿਰ ਉਸ ਵਿਸ਼ੇ ਤੇ ਆ ਜੀ, ਗੁਣਵੰਤੀ, ਆਪਾਂ ਗੁਣ ਲੈਣੇ। ਤੇ ਅਗਲੀ ਗੱਲ ਹੋਰ, ਗੁਣ ਦੀ ਖਾਤਰ ਜੇ ਗੁਰਮੁਖੋ ਮੈਂ ਲਫ਼ਜ਼ ਵਰਤਣ ਲੱਗਾ, ਦੁੱਖ ਵੀ ਪਾਣਾ ਪਏ ਤੇ ਦੁੱਖ ਜਰ ਲੈਣਾ ਚਾਹੀਦਾ। ਸੱਚ ਹੈ, ਗੁਣ ਮਿਲਦਾ ਹੋਵੇ, ਬੜਾ ਲਫ਼ਜ਼ ਮੈਂ ਵਰਤਾਂਗਾ, ਜੇ ਅਪਮਾਨ ਵੀ ਸਹਿਣਾ ਪਏ ਤੇ ਅਪਮਾਨ ਸਹਿਲਾ ਲੈਣਾ ਚਾਹੀਦਾ। ਜਿੱਦਣ ਗੁਣ ਅੰਦਰ ਆ ਗਿਆ ਉਦਣ ਅਪਮਾਨ ਵੀ ਗੁਣਾਂ ਵਿੱਚ ਬਦਲ ਜਾਂਦਾ ਹੈ। ਗੁਣ ਦੀ ਲਈ ਇੱਥੇ ਤੇ ਪਿਆਰਿਓ ਦੁਨਿਆਵੀ ਗੁਣ ਸਿੱਖਣ ਵਾਸਤੇ ਹੁਣ ਤਾਂ ਨਾ ਉਸਤਾਦ ਨਾ ਕੋਈ ਸ਼ਾਗਿਰਦ, ਹੁਣ ਤਾਂ ਸਾਰੇ ਗੁਰੂ ਗੁਰੂ ਨੇ ਨਾ। ਇੱਕੋ ਮਹਾਂਪੁਰਖ ਕਹਿੰਦੇ ਹੁੰਦੇ ਸਨ, ਮੈਨੂੰ ਯਾਦ ਉਹਨਾਂ ਪੁੱਛਿਆ ਕਿਤੇ ਕੋਈ ਮੁੰਡਾ ਗਿਆ ਘਰੋਂ, ਤੇ ਉਹ ਜਾ ਕੇ ਪੁੱਛਦਾ ਤੇ ਉੱਥੇ ਸਾਧੂ ਨੂੰ ਕਹਿੰਦਾ ਗੁਰੂ ਬੜੋ ਕਿ ਚੇਲਾ, ਗੁਰੂ ਵੱਡਾ ਹੁੰਦਾ ਕਿ ਚੇਲਾ? ਤੇ ਉਹ ਸਾਧੂ ਨੇ ਕਿਹਾ ਗੁਰੂ। ਕਹਿੰਦਾ ਫਿਰ ਮੈਨੂੰ ਗੁਰੂ ਹੀ ਬਣਾ ਦਿਓ, ਚੇਲੇ ਵਾਲਾ ਖਹਿੜਾ ਛੱਡੋ। ਚੇਤੇ ਰੱਖਿਓ, ਇਹ ਸਾਰੇ ਗੁਰੂ ਬਣਨਾ ਚਾਹੁੰਦੇ ਆ। ਸੱਚੀ ਲਓ ਥੋੜੀ ਜਿਹੀ ਹੁੰਦਾ ਬਸ ਉਸੇ ਵਕਤ ਬੰਦਾ ਉਪਦੇਸ਼ ਦੇਣ ਲੱਗ ਪੈਂਦਾ। ਮੈਂ ਆਪ ਨੂੰ ਬੇਨਤੀ ਕਰਨ ਲੱਗਾ, ਗੁਣ ਦੀ ਖਾਤਰ ਦੁੱਖ ਵੀ ਪਾਣਾ ਪਏ। ਗੁਰੂ ਗ੍ਰੰਥ ਸਾਹਿਬ ਚ ਇੱਕ ਬਚਨ ਹੈ, ਮੈਂ ਉਹਦੇ ਅਰਥ ਆਪਣੇ ਢੰਗ ਨਾਲ ਕੀਤੇ ਆ, ਆਪਣੇ ਢੰਗ ਦਾ ਅਰਥ ਇਹ ਨਹੀਂ ਵੀ ਉਹ ਅਰਥ ਠੀਕ ਨੇ, ਟੀਕਾਕਾਰਾਂ ਨੇ ਅਰਥ ਕੀਤੇ ਨੇ। ਕਬੀਰ ਰਸ ਕੋ ਗਾਂਡੋ ਚੂਸੀਐ, ਰਸ ਦੀ ਖਾਤਰ ਗੰਨੇ ਨੂੰ ਨਿਚੋੜਿਆ ਜਾਂਦਾ ਹੈ। ਗੁਣ ਕੋ ਮਰੀਐ ਰੋਏ। ਹੁਣ ਇੱਥੇ ਬੇਨਤੀ ਸੁਣਿਓ, ਗੰਨੇ ਨੂੰ ਰਸ ਪਾਉਣ ਲਈ ਕਿੰਨੇ ਦੁੱਖ ਪਾਣੇ ਪੈਂਦੇ ਆ, ਪਰ ਮੈਨੂੰ ਇੰਜ ਲੱਗਦਾ ਹੈ ਤੇ ਉਹਦਾ ਰਸ ਤਾਂ ਸਾਰਾ ਚੂਸਿਆ ਗਿਆ, ਹੁਣ ਇਹਦਾ ਮਤਲਬ ਇਉਂ ਮੈਂ ਅਰਥ ਕਰਨਾ ਨਾ, ਰਸ ਕੋ ਗਾਂਡੋ ਚੂਸੀਐ, ਗੁਣ ਕੋ ਮਰੀਐ ਰੋਏ, ਅਵਗਣਿਆਰੈ ਮਾਨਸੈ ਭਲੋ ਨਾ ਕਹੈ ਕੋਏ। ਜਿਹੜਾ ਔਗਣਾਂ ਵੱਲ ਭਰਿਆ ਉਹਨੂੰ ਕੋਈ ਚੰਗਾ ਕਹਿੰਦਾ ਜੀ ਕਦੀ? ਠੀਕ ਹੈ, ਔਗਣਾਂ ਵਾਲਿਆਂ ਦੀ ਟੀਮ ਤਿਆਰ ਹੋ ਜਾਂਦੀ, ਨਿੰਦਕਾਂ ਦੀ ਆਪਣੀ ਟੀਮ ਹੁੰਦੀ ਹੈ ਜੀ, ਯਾਦ ਰੱਖਿਓ, ਉਹਨਾਂ ਦੀ ਟੀਮ ਬੜੀ ਤਕੜੀ ਹੁੰਦੀ। ਕਈ ਵਾਰੀ ਕਹਿੰਦੇ ਉਹ ਏਡੀ ਕਮਾਲ ਦੀ ਗੱਲ ਕਰਦਾ, ਉੱਤਰ ਹੀ ਕੋਈ ਨਹੀਂ। ਤੇ ਗੁਰੂ ਗ੍ਰੰਥ ਸਾਹਿਬ ਕਹਿੰਦੇ ਇੰਨੀਆਂ ਸ਼ਾਇਦ ਬੰਦਗੀ ਕਰਨ ਵਾਲਾ ਦਲੀਲਾਂ ਨਾ ਦੇ ਜਿੰਨੀਆਂ ਨਗੁਰਾ ਦਿੰਦਾ ਹੈ। ਜਿਉ ਨਗੁਰਾ ਬਹੁਤ ਬਾਤਾਂ ਜਾਣੈ, ਉਹ ਹਰ ਦਰਗਹਿ ਹੈ ਭ੍ਰਸ਼ਟੀ, ਬਾਤਾਂ ਉਹਦੇ ਕੋਲ ਬਹੁਤ ਨੇ। ਮੈਂ ਇੱਕ ਵਾਰ ਅਰਜ਼ ਕੀਤੀ ਸੀ, ਅਸੀਂ ਜਦੋਂ ਗੰਨੇ ਚੂਪਦੇ ਸਾਂ ਜੀ, ਪੁਰਾਣੀ ਗੱਲ ਮੈਂ ਇਹ ਦੁਹਰਾਉਣ ਲੱਗਾ, ਆਪ ਸਭ ਨੂੰ ਪਤਾ ਜਦੋਂ ਗੰਨੇ ਕੁਲਾੜੀ ਜਾਂ ਸਾਡੇ ਵੇਲਣਾ ਕਹਿੰਦੇ ਸਨ, ਸਾਰਾ ਦਿਨ ਪੋਨੇ ਗੰਨੇ ਚੂਪੀ ਜਾਣੇ, ਰਸ ਇੰਨਾ ਹੁੰਦਾ ਸੀ ਨਿਆਣੇ ਹੁੰਦਿਆਂ। ਹੁਣ ਉਹ ਜਿਹੜੇ ਗੰਨੇ ਨੂੰ ਛਿੱਲਦੇ ਆ ਜਾਂ ਚੂਪਦੇ ਆ, ਜਿਹੜੀਆਂ ਛਿਲਤਰਾਂ ਸਨ ਨਾ ਤਿੱਖੀਆਂ, ਛਿਲਤਰ ਸਮਝਦੇ ਆਪਾਂ ਨਾ, ਇੱਕ ਛਿਲਤਰ ਹੁੰਦੀ ਸੀ, ਇੱਕ ਪੱਛੀ ਹੁੰਦੀ ਸੀ ਜਿਹਨੂੰ ਫੋਕ ਕਿਹਾ ਜਾਂਦਾ ਹੈ। ਪੱਛੀਆਂ ਬਣਦੀਆਂ ਜਦੋਂ ਵੇਲਣੇ 'ਚ ਉਹਦਾ ਛਿਲਕਾ ਰਹਿ ਗਿਆ। ਹੁਣ ਉਹ ਤਿੱਖੇ ਜਿਹੜੇ ਛਿਲਤਰ ਸੀ, ਵਾਂਸ ਦੀ ਤਰ੍ਹਾਂ ਕਈ ਵਾਰੀ ਹੁੰਦੀ ਸੀ, ਉਹ ਮਸੂੜੇ ਸਾਰੇ ਛਿਲ ਦਿੰਦੇ ਸੀ। ਕਈ ਵਾਰੀ ਗੰਨੇ ਚੂਪਦਿਆਂ ਚੂਪਦਿਆਂ ਸੱਚੀ ਇਹ ਮਸੂੜੇ ਚੋਂ ਖੂਨ ਵੀ ਅੰਦਰ ਜਾਂਦਾ ਸੀ, ਫਿਰ ਛੱਡ ਦਿੰਦੇ ਸਾਂ। ਹੁਣ ਦਿਨੇ ਸਾਰਾ ਦਿਨ ਗੰਨੇ ਚੂਪੇ, ਜਿਹੜਾ ਮਸੂੜਾ ਸੀ ਅੰਦਰ ਵਾਲਾ ਮਾਸ ਛਿਲਿਆ ਗਿਆ। ਰਾਤ ਨੂੰ ਜਦੋਂ ਰੋਟੀ ਖਾਣ ਲੱਗੇ ਦਾਲ ਘਰ, ਉਹ ਇਸ ਤਰ੍ਹਾਂ ਮੱਚਦਾ ਸੀ ਨਾ ਜੀ, ਅੰਦਰ ਲੂਣ ਲੱਗਦਾ ਸੀ, ਰੋਟੀ ਨਾ ਖਾਧੀ ਜਾਣੀ, ਘਰੋਂ ਗਾਲਾਂ ਵੀ ਪੈਣੀਆਂ, ਝਿੜਕਾਂ ਵੀ ਮਾਂ ਨੇ ਦੇਣੀਆਂ ਇਨਸਾਨ ਨੂੰ, ਤੇ ਉਹਨੇ ਜਦੋਂ ਰੋਣਾ ਵੀ ਰੋਟੀ ਨਹੀਂ ਲੰਘਦੀ, ਮੇਰੇ ਅੰਦਰੋਂ ਇਹ ਲੂਣ ਇਹ ਮਿਰਚਾਂ ਲੜਦੀਆਂ ਨੇ। ਮੈਂ ਪੇਂਡੂ ਸ਼ਬਦ ਵਰਤਣਾ, ਉਹਨੇ ਕਈ ਵਾਰੀ ਕਹਿਣਾ ਮੋਇਆ ਫਿਰ ਸਾਰੇ ਦਿਨ ਗੰਨੇ ਕਿਉਂ ਚੂਪਦਾ ਰਿਹਾ? ਮਾਈ ਇਹ ਕਹਿਣਾ ਸਾਰਾ ਦਿਨ ਗੰਨੇ ਚੂਪਦਾ ਰਿਹਾ। ਕਹਿੰਦਾ ਬਸ ਅੱਜ ਮਾਤਾ ਕੱਲ ਨੂੰ ਕੋਈ ਨਹੀਂ ਚੂਪਣੇ। ਰਾਤ ਸੌਂਦਾ ਸੀ, ਸਵੇਰੇ ਫਿਰ ਗੰਨੇ ਚੂਪਣ ਲੱਗ ਪੈਂਦਾ ਸੀ। ਕਬੀਰ ਸਾਹਿਬ ਕਹਿੰਦੇ ਵੇਖੋ ਬੰਦਾ ਰੋਜ਼ ਦੁੱਖ ਪਾ ਰਿਹਾ, ਮੈਂ ਇਸ ਤਰ੍ਹਾਂ ਅਰਥ ਕਰ ਰਿਹਾ ਕਿ ਰੋਜ਼ ਦੁੱਖ ਪਾ ਰਿਹਾ, ਰੋਜ਼ ਉਹ ਚੂਸ ਰਿਹਾ ਗੰਨੇ ਨੂੰ, ਲੂਣ ਵੀ ਲੱਗ ਰਿਹਾ। ਇਹਦੇ ਅਰਥ ਵੀ ਹੋ ਸਕਦੇ ਨੇ ਜਿਵੇਂ ਵਿਦਵਾਨਾਂ ਕੀਤੇ ਆ ਜੀ, ਗੰਨਾ ਰਸ ਦੀ ਖਾਤਰ, ਰਸ ਕੋ ਗਾਂਡੂ ਚੂਸੀਐ, ਗੁਣ ਕੋ ਮਰੀਐ ਰੋਏ। ਗੁਣ ਲਈ ਮਰਨਾ ਪੈ ਜਾਏ, ਰੋਣਾ ਪੈ ਜਾਏ, ਵਿਲਕਣਾ ਪੈ ਜਾਏ ਤਾਂ ਵੀ ਕੋਈ ਗੱਲ ਨਹੀਂ। ਅਵਗਣ ਯਾਰ ਮਾਨਸੈ ਭਲੋ ਨਾ ਕਹੈ ਕੋਈ। ਇਸੇ ਕਰਕੇ ਗੁਰੂ ਜੀ ਨੇ ਕਿਹਾ ਇਹ ਗੁਣਵੰਤੀ ਹੈ ਜੀ। ਮੈਂ 2 ਦਿਨ ਸਿਰਫ ਤਕਰੀਬਨ ਇੱਥੇ ਲਾਤੇ। ਸੁਹੀ ਰਾਗ ਹੈ, ਸੁਹੀ ਮਹੱਲਾ ਪੰਜਵਾਂ, ਗੁਣਵੰਤੀ, ਗੁਣਾ ਵਾਲੀ। ਹੁਣ ਅੱਗੇ ਸ਼ਬਦ ਹੈ ਜੋ ਦੀਸੈ ਗੁਰਸਿੱਖੜਾ। ਪਾਠ ਵਿੱਚ ਜਿੰਨੇ ਨੇ ਟਕਸਾਲਾਂ ਵਿੱਚ ਵੀ ਜਿੰਨੇ ਵੀ ਕਰਦੇ ਆ, ਹੁਣ ਕਈ ਦਾ ਪਾਠ ਕਰਦੇ ਆ ਗੁਰ ਸੇਖੜਾ। ਹਾਂਜੀ, ਗੁਰ ਸੇਖੜਾ ਨਹੀਂ, ਮੈਂ ਇੱਕ ਬੇਨਤੀ ਕਰਾਂਗਾ, ਇਹ ਜਿਹੜਾ ਰਾੜਾ ਸ਼ਬਦ ਹੈ ਇਹ ਅਕਸਰ ਨਿੱਕੇ ਜਿਹੇ ਲਈ ਵਰਤਿਆ ਜਾਂਦਾ। ਇਹ ਬੜਾ ਸ਼ੋਭਾ ਵਾਲਾ। ਗਿਆਨੀ ਮਾਨ ਸਿੰਘ ਝੌਰ ਹੁਣੀ ਇਹ ਗੱਲ ਕਹਿੰਦੇ ਹੁੰਦੇ ਸਨ।
ਉਹਨਾਂ ਪਤਾ ਨਹੀਂ ਕਿੱਥੋਂ ਪੜ੍ਹਿਆ, ਪਰ ਮੈਂ ਉਹਨਾਂ ਦਾ ਨਾਂ ਦਾ ਜ਼ਿਕਰ ਕਰਨਾ, ਇਹ ਉਹਨਾਂ ਦਾ ਖਿਆਲ। ਕਹਿੰਦੇ ਜਿੱਥੇ ਰਾੜਾ ਲੱਗ ਜਾਂਦਾ ਪੰਜਾਬੀ 'ਚ ਨਾ, ਉਹ ਬੜਾ ਲਾਡ ਭਰਿਆ ਸ਼ਬਦ ਬਣ ਜਾਂਦਾ ਸੀ। ਜਿਵੇਂ ਉਹ ਕਹਿੰਦੇ ਸਨ, ਆ ਮੂੰਹ ਹੈ ਨਾ, ਤੇ ਮਾਈ ਨੇ ਆਵਾਜ਼ ਦੇਣਾ, ਆ ਪੁੱਤ ਉੱਠ ਓਏ। ਇਹ ਉਹਨਾਂ ਦੇ ਸ਼ਬਦ ਨੇ ਜੀ। ਆ ਪੁੱਤ, ਸਵੇਰ ਦਿਨ ਚੜ੍ਹ ਗਿਆ, ਮੂੰਹ ਧੋ ਦਿਆਂ। ਨਿਆਣੇ ਨੂੰ ਉੱਠਣਾ ਨਾ, ਉਹਨੇ ਆਵਾਜ਼ ਮਾਰਨੀ, ਨਿਆਣੇ ਭੱਜਣਾ। ਉਹ ਗੁੱਸੇ 'ਚ ਆ ਕੇ ਨਾ ਬਾਂਹ ਪਕੜ ਕੇ ਆਂਦੀ, ਆ ਤੇਰਾ ਬੂਥਾ ਧੋ ਦਿਆਂ। ਮੂੰਹ ਹੈ ਨਾ, ਗੁੱਸੇ 'ਚ ਬੂਥਾ ਬਣ ਗਿਆ। ਜਦੋਂ ਚੰਗੀ ਤਰ੍ਹਾਂ ਮੂੰਹ ਧੋ ਲਿਆ ਵੀ ਰੋ ਰਾ ਕੇ ਚੁੱਪ ਕਰ ਗਿਆ, ਤੇ ਉਹਦੇ ਅੱਖਾਂ 'ਚ ਸੁਰਮਾ ਪਾ ਕੇ ਮੱਥਾ ਚੁੰਮ ਕੇ ਕਹਿੰਦੀ, ਪੁੱਤਰ ਤੇਰਾ ਮੁਖੜਾ ਕਿੰਨਾ ਸੋਹਣਾ ਹੈ, ਤਾਂ ਮੁਖ ਹੀ ਨਾ। ਹਾਲਾਂਕਿ ਮੈਨੂੰ ਪਤਾ ਹੈ ਪ੍ਰੋਫੈਸਰ ਸਾਹਿਬ ਸਿੰਘ ਉਹਨਾਂ ਨੇ ਵਿਆਕਰਨ ਦੇ ਆਧਾਰ ਤੇ ਵੀ ਇਹਦੇ ਅਰਥ ਨਿੱਕਾ ਕੀਤੇ, ਲਾਡਲਾ। ਹੁਣ ਸ਼ਬਦ ਪਹਿਲਵਾਨ, ਤੇ ਗੁਰੂ ਜੀ ਕਹਿੰਦੇ ਨੇ ਹਉ ਗੁਸਾਈ ਦਾ ਪਹਿਲਵਾਨੜਾ। ਗੁਰਮੁਖੋ, ਸ਼ਬਦ ਹੈ ਇਠ, ਗੁਰੂ ਗ੍ਰੰਥ ਸਾਹਿਬ 'ਚ ਗੁਸਾਈ ਮਹਿੰਡਾ ਇਠੜਾ। ਸ਼ਬਦ ਸਾਜਣ, ਪਰ ਗੁਰੂ ਗ੍ਰੰਥ ਸਾਹਿਬ 'ਚ ਸਾਜਨੜਾ, ਮੇਰਾ ਸਾਜਨੜਾ। ਮੇਰੇ ਕਹਿਣ ਤੋਂ ਮੁਰਾਦ ਇਹ ਬੜਾ ਲਾਡ ਭਰਿਆ ਸ਼ਬਦ ਹੈ, ਪ੍ਰੇਮ ਭਰਿਆ ਸ਼ਬਦ ਹੈ। ਕੀ ਸ਼ਬਦ ਹੈ ਜੀ? ਜੋ ਦੀਸੈ, ਜੋ ਦਾ ਅਰਥ ਜਿਹੜਾ, ਜਿੱਥੇ ਵੀ ਮੈਂ ਸ਼ਬਦ ਵੈਸੇ ਅਰਥ ਵਰਤਣ ਲੱਗਾ ਵਾਂ, ਦੀਸੈ ਦਾ ਅਰਥ ਦਿਸ ਪੈ। ਅੱਗੇ ਗੁਰਮੁਖ ਗੱਲ ਚੇਤੇ ਰੱਖਿਓ, ਇੱਥੇ ਕੋਈ ਜਥੇਬੰਦੀ ਨਹੀਂ ਲਿਖੀ ਵੀ ਸਾਡੇ ਜਥੇਬੰਦੀ ਦਾ ਸਿੱਖ ਮਿਲ ਜਾਏ ਤਾਂ। ਅੱਜ ਤਾਂ ਹਾਲਤ ਇੰਨੀ ਮਾੜੀ ਹੋ ਗਈ ਹੈ, ਆਉਣ ਵਾਲਾ ਸਮਾਂ, ਮੈਂ ਮਹਾਰਾਜ ਦੀ ਹਜ਼ੂਰੀ 'ਚ ਬੈਠਾ, ਕੋਈ ਅਸੀਂ ਭਵਿੱਖਤ ਬਚਨ ਨਹੀਂ, ਕੋਈ ਆਪਾਂ ਕਿਹੜੇ ਕੋਈ ਮਹਾਂਪੁਰਖਾਂ ਜਾਂ ਅੰਤਰ ਜਾਣਨ ਵਾਲੇ ਹਾਂ। ਜੇ ਇਸ ਤਰ੍ਹਾਂ ਹੀ ਖਿੰਡੇ ਰਹੇ ਨਾ, ਯਾਦ ਰੱਖਿਓ ਕੱਲੇ ਕੱਲੇ ਦੀ ਸ਼ਾਮਤ ਉੱਥੇ ਹੋਣੀ ਹੈ। ਏਕਤਾ ਬਹੁਤ ਜ਼ਰੂਰੀ ਹੈ। ਹੁਣ ਇੱਥੇ ਜੋ ਦੀਸੈ ਗੁਰਸਿੱਖੜਾ, ਜਿਹੜਾ ਮੈਨੂੰ ਗੁਰੂ ਕਾ ਸਿੱਖ ਦਿਸ ਜਾਏ, ਫਿਰ ਕੀ ਕਰਾਂ ਜੀ? ਤਿਸ, ਉਸ ਗੁਰਸਿੱਖ ਦੇ ਨਿਵ ਨਿਵ ਲਾਗੂ ਪਾਏ ਜੀਓ। ਨਿਵ ਦਾ ਸਮਝ ਗਏ ਨਹੀਂ? ਝੁੱਕ ਕੇ, ਝੁੱਕ ਕੇ ਮੈਂ ਉਹਦੇ ਪੈਰਾਂ ਵਿੱਚ, ਉਹਦੇ ਚਰਨਾਂ ਵਿੱਚ ਮੱਥਾ ਟੇਕਾਂ ਜੀ। ਪਾਏ ਦਾ ਅਰਥ ਪੈਰ, ਚਰਨ ਮੈਂ ਅਰਥ ਕਰ ਰਿਹਾ। ਜੋ ਦੀਸੈ ਗੁਰਸਿੱਖੜਾ ਤਿਸ ਨਿਵ ਨਿਵ ਲਾਗੂ ਪਾਏ ਜੀਓ। ਇਹ ਤੇ ਇੱਥੇ ਥੋੜੇ ਜਿਹੇ ਇਹਦੇ ਅਰਥ ਕਰਾਂਗੇ ਜੀ ਆਪਾਂ। ਇੱਕ ਨਿਵ ਨਿਵ ਪਾਏ ਲੱਗਣਾ, ਇੱਕ ਸ਼ਬਦ ਹੈ ਗੁਰਸਿੱਖੜਾ। ਆਪ ਸਭ ਨੂੰ ਪਤਾ ਹੈ ਦੋ ਸ਼ਬਦਾਂ ਨਾਲ ਬਣਿਆ, ਗੁਰ ਅਤੇ ਸਿੱਖ। ਇੱਕ ਸ਼ਬਦ ਹੈ ਸਿੱਖ, ਇੱਕ ਹੈ ਗੁਰਸਿੱਖ। ਧਿਆਨ ਦਿਆ ਜੇ ਗੁਰਮੁਖੋ, ਉਂਝ ਗੁਰੂ ਸ਼ਬਦ ਜਿਹੜਾ ਹੈ ਤੇ ਸਿੱਖ ਸ਼ਬਦ ਜਿਹੜਾ, ਇਹਦੇ ਅਰਥ ਇੱਕ ਵਾਰੀ ਦਾਸ ਨੇ ਬੇਨਤੀ ਕੀਤੇ ਸਨ। ਇਹ ਇੱਕ ਅਰਥ ਨੇ ਕੋਸ਼ ਵਿੱਚ, ਕਿਉਂਕਿ ਗੁਰੂ ਗ੍ਰੰਥ ਸਾਹਿਬ ਵਿੱਚ 15 ਭਾਸ਼ਾਵਾਂ ਨੇ।
ਤੇ ਜਦੋਂ ਅਸੀਂ ਕਦੀ ਕਥਾ ਸ਼ਬਦ ਚੁਣਨੇ ਆ ਨਾ ਜੀ, ਸਾਡੇ ਕੋਲ ਕੋਸ਼ ਨੇ, ਮਹਾਨ ਕੋਸ਼ ਹੈ ਇੱਕ ਪੰਡਿਤ ਤਾਰਾ ਸਿੰਘ ਜੀ ਨਰੋਤਮ ਸਿੰਘ, ਉਹਨਾਂ ਦਾ ਗੁਰੂ ਗ੍ਰਿਹਾਰਥ ਕੋਸ਼ ਸੀ। ਸ਼੍ਰੀਮਾਨ ਭਾਈ ਸਾਹਿਬ ਭਾਈ ਵੀਰ ਸਿੰਘ, ਉਹਨਾਂ ਦੇ ਨਾਨਾ ਗਿਆਨੀ ਹਜ਼ਾਰਾ ਸਿੰਘ, ਉਹਨਾਂ ਦਾ ਗੁਰੂ ਗ੍ਰੰਥ ਸਾਹਿਬ ਕੋਸ਼ ਸੀ। ਅੱਜ ਇਹ ਕੋਸ਼ ਮਿਲਦੇ। ਡਾਕਟਰ ਗੁਰਚਰਨ ਸਿੰਘ ਉਹਨਾਂ ਦਾ ਕੋਸ਼ ਹੈ ਜੀ। ਅੱਜ ਬਹੁਤ ਕੋਸ਼ ਬਣੇ ਵੀ ਹਨ, ਹੋਰ ਵੀ ਬਣ ਰਹੇ ਆ। ਪਰ ਮੈਂ ਇੱਕ ਬੇਨਤੀ ਕਰਾਂਗਾ, ਗੁਰਸਿੱਖ ਦਾ ਅਰਥ ਕੀ ਹੈ? ਇੱਕ ਤਾਂ ਗੁਰੂ ਦਾ ਅਰਥ ਕਰਦੇ ਨੇ ਆਮ ਤੌਰ ਤੇ ਵਿਦਵਾਨ ਪੁਰਸ਼ ਕਰਦੇ ਨੇ ਉਸਤਾਦ, ਸੁਮੱਤ ਦੇਣ ਵਾਲਾ ਟੀਚਰ, ਆਚਾਰੀਆ, ਮਾਸਟਰ। ਤੇ ਇੱਥੋਂ ਤੱਕ ਸਾਡੇ ਭਾਰਤ ਵਿੱਚ ਕੀ ਸੀ ਜੀ, ਜਿਹੜਾ ਦੁਨਿਆਵੀ ਹੁਨਰ ਵੀ ਕੁਝ ਸਿਖਾਉਂਦਾ ਸੀ, ਲੋਕੀ ਉਹਨੂੰ ਵੀ ਗੁਰੂ ਕਹਿੰਦੇ ਸਨ। ਇਹ ਮੇਰਾ ਵਿੱਦਿਆ ਗੁਰੂ ਹੈ, ਇਹ ਮੇਰਾ ਬ੍ਰਹਮ ਗੁਰੂ ਹੈ, ਬ੍ਰਹਮ ਦੀ ਮੱਤ ਦੇਣ ਵਾਲਾ। ਜਿੱਥੋਂ ਵੀ ਕੋਈ ਗੁਣ ਸਿੱਖਣਾ, ਚਾਹੇ ਉਹ ਸੱਚੀ ਇਹ ਮਕਾਨ ਬਣਾਉਣ ਦਾ, ਦੁਕਾਨ ਬਣਾਉਣ ਦਾ, ਕਿਤੇ ਮਕੈਨੀਕਲ ਕੰਮ ਸਿੱਖਣਾ, ਇੱਕੋ ਗੱਲ ਕਹਿਣੀ, ਇਹ ਮੇਰਾ ਗੁਰੂ ਹੈ ਜੀ। ਕਿਸੇ ਬਿਜ਼ਨਸ ਨੂੰ ਕਰਨਾ, ਕਹਿਣਾ ਮੇਰਾ ਗੁਰੂ ਹੈ। ਮੈਂ ਆਪ ਨੂੰ ਬੇਨਤੀ ਕਰਾਂ, ਦੂਜਾ ਸ਼ਬਦ ਹੈ ਸਿੱਖ। ਇੱਕ ਸ਼ਬਦ ਸੰਸਕ੍ਰਿਤ ਚ ਵਰਤਿਆ ਜਾਂਦਾ ਸ਼ਿਸ਼, ਜਿਹਨੂੰ ਹਿੰਦੀ ਚ ਸ਼ਿਸ਼ਿਆ ਵੀ ਕਹਿੰਦੇ ਹਾਂ। ਸ਼ਿਸ਼ ਦਾ ਅਰਥ ਵਿਦਿਆਰਥੀ, ਸਟੂਡੈਂਟ। ਦਾਸ ਨੇ ਇੱਕ ਦਿਨ ਬੇਨਤੀ ਕੀਤੀ ਸੀ ਜੀ, ਅਸੀਂ ਸਾਰੇ ਸ਼ਬਦ ਵਰਤਨੇ ਆ ਕਿ ਸਿੱਖ ਦਾ ਅਰਥ ਹੈ ਵਿਦਿਆਰਥੀ, ਸਿੱਖਿਆ ਲੈਣ ਵਾਲਾ। ਇਹ ਠੀਕ ਹੈ, ਕੋਸ਼ ਵਿੱਚ ਅਰਥ ਠੀਕ ਨੇ, ਪਰ ਆਪ ਨੂੰ ਬੇਨਤੀ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਜਿੰਨੇ ਸ਼ਬਦ ਵਰਤੇ ਨੇ ਨਾ, ਕੋਸ਼ ਵਿੱਚ ਅਰਥ ਦੇਖਣ ਦੀ ਬਜਾਏ ਬਾਣੀ ਦਾ ਪਾਠ ਕਰਕੇ ਇਹਦੇ ਵਿੱਚੋਂ ਅਰਥ ਲੱਭੀਏ, ਕਿਉਂਕਿ ਕੋਸ਼ ਅਰਥ ਕੋਈ ਹੋਰ ਕਰੇਗਾ, ਪਰ ਗੁਰਮਤਿ ਅਰਥ। ਹੁਣ ਕਾਜ਼ੀ ਨੂੰ ਪੁੱਛੋ, ਮੈਂ ਇੱਕ ਦਿਨ ਕਿਹਾ ਵੀ ਪੁੱਛੋ ਜੀ ਕਾਜ਼ੀ ਕੌਣ ਹੈ? ਜੇ ਤੁਸੀਂ ਇਸਲਾਮ ਇਹ ਕੋਸ਼ ਨੂੰ ਪੜੋਗੇ ਜਾਂ ਇਸਲਾਮ ਵਾਲੇ ਵੀਰ ਨੂੰ ਪੁੱਛੋ ਕਾਜ਼ੀ, ਉਹ ਕਹੇ ਜਾਏ ਕਾਜ਼ੀ ਸਾਡਾ ਉਹ ਵੇ ਜਿਹੜਾ ਸ਼ਰ੍ਹਾ ਅਨੁਸਾਰ ਫੈਸਲੇ ਦਿੰਦਾ, ਜੱਜਮੈਂਟ ਹੈ। ਗੁਰੂ ਗ੍ਰੰਥ ਸਾਹਿਬ ਇਹਦੇ ਅਰਥ ਇਹ ਨਹੀਂ ਕਰਨਗੇ ਕਾਜ਼ੀ ਫੈਸਲੇ ਦਿੰਦਾ। ਗੁਰੂ ਗ੍ਰੰਥ ਸਾਹਿਬ ਅਰਥ ਕਰਦੇ ਨੇ ਕਾਜ਼ੀ ਸੋ ਜੋ ਉਲਟੀ ਕਰਾਏ। ਅਰਥ ਬਦਲ ਗਏ ਕਿ ਕਾਜ਼ੀ ਉਹ ਹੈ ਜਿਹੜਾ ਦੁਨਿਆਵੀ ਵਾਸਨਾ ਵੱਲ ਜਾਂਦੀ ਹੋਈ ਸੁਰਤੀ ਨੂੰ ਉੱਠ ਕੇ ਰੱਬ ਵਾਲੇ ਪਾਸੇ ਲੈ ਜਾਏ। ਅਰਥ ਹੈ ਨਾ। ਹੁਣ ਤੁਸੀਂ ਕਿਸੇ ਹਿੰਦੂ ਵੀਰ ਨੂੰ ਜਾਂ ਕੋਸ਼ ਵਿੱਚ ਪੁੱਛੋ ਜੀ ਪੰਡਿਤ, ਉਹਨੇ ਕਹਿਣਾ ਪੰਡਿਤ ਦਾ ਅਰਥ ਹੈ ਜੀ ਵਿਦਵਾਨ। ਗੁਰੂ ਗ੍ਰੰਥ ਸਾਹਿਬ ਅਰਥ ਬਦਲ ਦੇਣਗੇ, ਸੋ ਪੰਡਿਤ ਜੋ ਮਨ ਪਰਬੋਧੈ, RAM ਨਾਮ ਆਤਮ ਮੈਂ ਸੋਧੈ। ਮੈਂ ਤਾਂ ਬੇਨਤੀ ਕਰਨ ਲੱਗਾ, ਗੁਰਸਿੱਖ ਦੇ ਅਰਥ ਆਪਾਂ ਬਾਣੀ ਚੋਂ ਦੇਖਣੇ, ਕੌਣ ਹੈ ਗੁਰਸਿੱਖ? ਸੋ ਪੰਡਿਤ ਜੋ ਮਨ ਪ੍ਰਬੋਧੈ, RAM ਨਾਮ ਆਤਮ ਮੈਂ ਸੋਧੈ। ਅਸੀਂ ਕਹਾਂਗੇ ਜੀ ਬ੍ਰਾਹਮਣ, ਤੇ ਉੱਤਰ ਮਿਲੇਗਾ ਚਾਰ ਵਰਨਾਂ ਵਿੱਚੋਂ ਸ੍ਰੇਸ਼ਟ ਵਰਨ ਬ੍ਰਹਮ ਤੋਂ ਪੈਦਾ ਹੋਇਆ, ਮੁਖ ਤੋਂ ਪੈਦਾ ਹੋਇਆ ਬ੍ਰਹਮਾ ਦੇ। ਪਰ ਗੁਰੂ ਗ੍ਰੰਥ ਸਾਹਿਬ ਅਰਥ ਕਰਨਗੇ, ਕਹਿ ਮਹਾਰਾਜ ਦੇ ਸ਼ਬਦ ਨੇ, ਕਿ ਅਸਲ 'ਚ ਬ੍ਰਾਹਮਣ ਉਹ ਹੈ, ਕਹਿਤ ਕਬੀਰ ਜੋ ਬ੍ਰਹਮ ਵਿਚਾਰੈ ਸੋ ਬ੍ਰਾਹਮਣ ਕਹੀਅਤ ਹੈ ਹਮਾਰਾ। ਮੈਂ ਆਪ ਨੂੰ ਬੇਨਤੀ, ਥੋੜਾ ਜਿਹਾ ਧਿਆਨ ਨਾਲ ਸੁਣਿਓ। ਹੁਣ ਆਪਾਂ ਹਰ ਨੂੰ ਕਹੇ ਗੁਰਸਿੱਖ ਜੀ, ਇੱਥੇ ਇੱਕ ਗੱਲ ਚੇਤੇ ਰੱਖਿਓ, ਗੁਰੂ ਦਾ ਅਰਥ ਅਸੀਂ ਗੁਰਮਤਿ ਵਿੱਚ ਉਸਤਾਦ ਨਾ ਕੇਵਲ ਕਰੀਏ। ਟੀਚਰ, ਉਸਤਾਦ, ਮਾਸਟਰ ਅੰਗਰੇਜ਼ੀ 'ਚ ਇਹ ਸ਼ਬਦ ਨੇ ਜੀ। ਯਾਦ ਰੱਖਿਓ, ਜਿੰਨੇ ਸਪਿਰਚੁਅਲ ਸ਼ਬਦ ਗੁਰੂ ਗ੍ਰੰਥ ਸਾਹਿਬ ਵਿੱਚ ਨੇ ਨਾ, ਅੰਗਰੇਜ਼ੀ ਕੋਲੋਂ ਸ਼ਬਦ ਹੀ ਕੋਈ ਨਹੀਂ ਜਿਹਦੀ ਤਸੀਰ ਅੱਗੇ ਪਹੁੰਚਾ ਸਕੇ।